ਅਰਜ਼ ਹੈ ਮੇਰੀ ਕਲਾਕਾਰ ਵੀਰਨੋ, ਮੰਗਦੇ ਹਾਂ ਤੁਸਾਂ ਕੋਲੋਂ ਪਿਆਰ ਵੀਰਨੋ। ਅਰਜ਼ ਹੈ ਮੇਰੀ ਕਲਾਕਾਰ ਵੀਰਨੋ, ਮੰਗਦੇ ਹਾਂ ਤੁਸਾਂ ਕੋਲੋਂ ਪਿਆਰ ਵੀਰਨੋ। ਕਰੋ ਸਾਨੂੰ ਜ਼ੁਲਫਾਂ ਦੀ ਛਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ। ਪਾਪਾ ਮਾਮਾ ਮਾਪਾ ਮਾਪਾ ਅਸੀਂ ਲਾਵਾਂਗੇ, ਮਿੱਠੇ ਮਿੱਠੇ ਪੋਲੇ ਪੋਲੇ ਗੀਤ ਗਾਵਾਂਗੇ। ਪਾਪਾ ਮਾਪਾ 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 ਅਸੀਂ ਲਾਵਾਂਗੇ, ਮਿੱਠੇ ਮਿੱਠੇ ਪੋਲੇ ਪੋਲੇ ਗੀਤ ਗਾਵਾਂਗੇ। ਕਰੋ ਸਾਨੂੰ ਜ਼ੁਲਫਾਂ ਦੀ ਛਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ। ਓ ਸ਼ਿੰਦਾ ਭਾਵੇਂ ਹੰਸ ਗੁਰਦਾਸ ਮਾਨੇ, ਸਾਡੇ ਲਈ ਤਾਂ ਸਭ ਰੱਬ ਦੇ ਸਮਾਣੇ। ਓ ਸ਼ਿੰਦਾ ਭਾਵੇਂ ਹੰਸ ਗੁਰਦਾਸ ਮਾਨੇ, ਸਾਡੇ ਲਈ ਤਾਂ ਸਭ ਰੱਬ ਦੇ ਸਮਾਣੇ। ਤੁਸੀਂ ਚਾਚੇ ਤਾਏ, ਤੁਸੀਂ ਮਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ। ਅਸੀਂ ਵਿੱਚ ਆ ਗਏ ਹਾਂ ਮੈਦਾਨ ਗੱਜ ਕੇ, ਤੁਸੀਂ ਸੰਧੂ ਕਰ ਲੋ ਆਰਾਮ ਰੱਜ ਕੇ। ਅਸੀਂ ਵਿੱਚ ਆ ਗਏ ਹਾਂ ਮੈਦਾਨ ਗੱਜ ਕੇ, ਤੁਸੀਂ ਸੰਧੂ ਕਰ ਲੋ ਆਰਾਮ ਰੱਜ ਕੇ। ਤੂਤਾਂ ਥੱਲੇ ਮਾਣੋ ਠੰਡੀ ਛਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ। ਅਰਜ਼ ਹੈ ਮੇਰੀ ਕਲਾਕਾਰ ਵੀਰਨੋ, ਮੰਗਦੇ ਹਾਂ ਤੁਸਾਂ ਕੋਲੋਂ ਪਿਆਰ ਵੀਰਨੋ। ਅਰਜ਼ ਹੈ ਮੇਰੀ ਕਲਾਕਾਰ ਵੀਰਨੋ, ਮੰਗਦੇ ਹਾਂ ਤੁਸਾਂ ਕੋਲੋਂ ਪਿਆਰ ਵੀਰਨੋ। ਕਰੋ ਸਾਨੂੰ ਜ਼ੁਲਫਾਂ ਦੀ ਛਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ, ਦਿਓ ਸਾਨੂੰ ਥੋੜੀ ਜਹੀ ਥਾਂ ਵੀਰਨੋ।
ਹੋਰ।